ਕਬੀਰਾ ਹਮਰਾ ਕੋ ਨਹੀਂ ਹਮ ਕਿਸ ਹੂੰ ਕੇ ਨਾਹੀ ਜਿਨ ਇਹ ਰਚਨ ਰਚਾਇਆ ਤਿਸ ਹੀ ਮਾਹੇ ਸਮਾਏ ਕਬੀਰ ਹਮ ਹਮਰਾ ਕੋ ਨਹੀਂ ਹਮਰਾ ਕੋ ਨਹੀਂ ਕਬੀਰ ਕਹਿੰਦਾ ਮੇਰਾ ਕੋਈ ਨਹੀਂ ਸੰਸਾਰ ਚ ਹਮ ਕਿਸ ਹੂੰ ਕੇ ਨਾ ਨਾ ਭਾਈ ਮੇਰਾ ਕੋਈ ਸੰਸਾਰ ਨਾ ਮੈਂ ਕਿਸੇ ਦਾ ਉਹ ਤਾਂ ਕਹਿੰਦਾ ਨਾ ਕਬੀਰ ਦੇ ਘਰ ਵਾਲੀ ਵੀ ਹੈ ਕਬੀਰ ਦਾ ਫਲਾਣਾ ਵੀ ਹੈ ਕਬੀਰ ਦੀ ਲੋਈ ਆ ਲੋਈ ਨੂੰ ਐ ਕਹਿੰਦਾ ਉਹ ਤਾਂ ਕਹਿੰਦਾ ਸਾਡਾ ਕੋਈ ਵੀ ਨਹੀਂ ਮੇਰਾ ਅਸਲ ਤੇ ਜਿਹੜੇ ਤੀਰਕ ਬੋਲਣ ਵਾਲੇ ਤੇ ਉਹਨਾਂ ਦਾ ਸਭ ਕੁਝ ਸੀ ਉਹਨਾਂ ਨੇ त्यागਿਆ ਸੀ ਆਪਾਂ ਉਹ ਕਹਿੰਦੇ ਸਾਡੀ ਕਬੀਰ ਨੰਦੀ ਤਿਆਗ ਗਿਆ ਜਿਹੜੇ ਆਪ ਨੇ ਹੈ ਉਸ ਲੈਵਲ ਤੇ ਇਹ ਰੂਹ ਵਜਦਾ ਨਾ ਬਾਣੀ ਨੂੰ ਕੁਰਬਾਨੀ ਆਪਣੇ ਲੈਵਲ ਤੇ ਖੜ ਕੇ ਹੀ ਦੇਖਦੇ ਨੇ ਗੁਰੂ ਸਾਡੇ ਵਰਗੇ ਹੀ ਸੀ ਬਦਲੀ ਹੋਈ ਅਵਸਥਾ ਨਾਲ ਨਹੀਂ ਵੜਦੇ ਇਹ ਰੂਹ ਬਾਣੀ ਨੂੰ ਉਹਨਾਂ ਦੀ ਅਵਸਥਾ ਕੀ ਸੀ ਉਹ ਸੰਸਾਰੀ ਨਹੀਂ ਸੀ ਅਸੀਂ ਸੰਸਾਰੀਆਂ ਇਹ ਕਰਕੇ ਸੰਸਾਰੀ ਜਿੰਨਾ ਜਿਹਾ ਅਸੀਂ ਹੈਗੇ ਗੁਰਬਾਣੀ ਦੀ ਸਮਝ ਨਹੀਂ ਆਉਣੀ ਸਾਨੂੰ ਸੱਚਾਈ ਬਾਝੇ ਨਹੀਂ ਹੈ ਸੰਸਾਰੀ ਦਾ ਦ੍ਰਿਸ਼ਟੀਕੋਣ ਸੰਸਾਰ ਦਾ ਐਂਗਲ ਹੋਰ ਇਹਦਾ ਐਂਗਲ ਹੋਰ ਉਹ ਐਂਗਲ ਤੋਂ ਜਨਾ ਚੱਲਦੀ ਦੇਖਦੇ ਅਸੀਂ ਦ੍ਰਿਸ਼ਟੀ ਕੋਣ ਨਹੀਂ ਬਦਲਦਾ ਗੁਰਬਾਣੀ ਦੀ ਨਹੀਂ ਸਮਝਾਂ ਹਾਂ ਕਵੀਰ ਆਰਾ ਬੋਲੇ ਹਮ ਕਿਸੂ ਕੇ ਨਹੀਂ ਹਮ ਕਿਸੂ ਕੇ ਨਹੀਂ ਜਿਨ ਇਹ ਰਚਨ ਰਚਾਇਆ ਤਿਸ ਹੀ ਮਾਹੇਸ਼ ਮਾਇ ਜਿਨੇ ਰਚਨ ਰਚਾਇਆ ਰਚਨ ਕੀ ਨ ਰਚਾਇਆ ਰਚਨ ਰਚਾਇਆ ਸ਼ਬਦ ਗੁਰੂ ਦਾ ਪਰਮੇਸ਼ਰ ਇਹ ਆ ਫਿਰ ਉਹ ਅੰਤਰਾਤਮਾ ਨੇ ਅੰਤਰਾਤਮਾ ਹੀ ਰਚੀ ਹੋਈ ਹੈ ਸਾਡੇ ਸਰੀਰਾ ਚ ਜੇ ਤਾਂ ਮਾਨਦੇ ਲੈਵਲ ਦੀ ਗੱਲ ਹੈ ਇਹ ਮਨ ਬੋਲਦਾ ਪਰ ਬੁੱਧੀ ਤਾਂ ਦਾ ਕਹਿੰਦੇ ਅਸੀਂ ਤਾਂ ਆਪਣੀ ਬੁੱਧੀ ਸਮਝਾਣਾ ਫੇਰਾ ਹੋਰ ਕੋਈ ਨਹੀਂ ਬਗਲ ਆ ਜਾਂ ਫਿਰ ਜਨਰੇਸ਼ਨ ਰਚਾਇਆ ਸੱਚਖੰਡ ਉਹਨਾਂ ਵਿੱਚ ਸਮਝ ਆ ਜਾਣਾ ਸੀ ਸ਼ਬਦ ਦੇ ਵਿੱਚ ਸਮਝ ਆ ਜਾਣਾ ਸੁਰਤਨ ਹੈ ਪਹਿਲਾਂ ਆਪਣੇ ਮੂਰਤਿ ਸਮਝ ਆ ਜਾਣਾ ਮੰਨ ਹੈ ਫਿਰ ਸ਼ਬਦ ਦੇ ਵਿੱਚ ਸਮਝ ਆ ਜਾਣਾ ਹੈ ਹਾਂ